ਸਵੇਰੇ-ਸਵੇਰੇ ਭਿਆਨਕ ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਦੌਰਾਨ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਹਾਦਸੇ ਦੀਆਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਜ ਗੱਡੀ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਚੁੱਕੇ ਨੇ, ਲਿਫਾਫੇ ਵਾਂਗ ਇਹ ਗੱਡੀ ਇਕੱਠੀ ਹੋ ਚੁੱਕੀ ਹੈ ਤੇ ਇਸੇ ਗੱਡੀ ਦੇ ਵਿੱਚ ਲੋਕ ਜੋ ਸਵਾਰ ਸੀ ਤੇ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ bathinda ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮਾਲ ਰੋਡ ਸਥਿਤ ਮਲਟੀ ਸਟੋਰ ਪਾਰਕਿੰਗ ਬਾਹਰ ਤੇਜ਼ ਰਫ਼ਤਾਰ ਕਾਰ ਪਹਿਲਾਂ ਖੰਭੇ ਦੇ ਨਾਲ ਟਕਰਾਉਂਦੀ ਹੈ ਤੇ ਬਾਅਦ ਵਿੱਚ ਪਾਰਕਿੰਗ ਬਾਹਰ ਲੱਗੇ ਯੂਨੀਪੋਲ ਦੇ ਨਾਲ ਟਕਰਾਉਂਦੀ ਹੈ। ਜ਼ਬਰਦਸਤ ਟੱਕਰ ਹੋਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆਉਂਦੀਆਂ ਹੋਣਗੀਆਂ ਕਿ ਕਿੰਜ ਇਸ ਹਾਦਸੇ ਦੇ ਕਾਰਨ ਤਬਾਹੀ ਪਲਾਂ ਦੇ ਵਿੱਚ ਮਚ ਗਈ। ਪਲਾਂ ਦੇ ਵਿੱਚ ਦੋ ਲੋਕਾਂ ਨੂੰ ਮੌਤ ਦੇ ਮੂੰਹ ਪਾ ਦਿੱਤਾ ਗਿਆ। ਲਗਾਤਾਰ ਪੰਜਾਬ ਤੋਂ ਹਾਦਸੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਈ ਕੀਮਤੀ ਜਾਨਾਂ ਲੈ ਰਹੇ ਨੇ ਤੇ ਅਜਿਹੇ ਦੇ ਵਿੱਚ bathinda ਤੋਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ। ਕਾਲੇ ਰੰਗ ਦੀ ਕਾਰ ਸੀ ਜੋ ਪਹਿਲਾਂ ਖੰਭੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਯੂਨੀਪੋਲ ਦੇ ਨਾਲ ਟਕਰਾਉਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਚੁੱਕੀ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ।
ਭਗਤ ਆ ਵੀ
ਇੱਧਰਲੇ ਪਾਸੇ ਸੱਟ ਉਹਦੇ, ਜਦੋਂ ਮੇਰੇ ਹੱਥ ਰੱਖਿਆ, ਧੜਕ ਚੱਲੀ, ਮੈਂ ਆਇਆ ਐ ਕਰਿਆ ਤੇ ਉਦੋਂ ਬਾਅਦ ਚੋਂ
ਭਗਤ ਆ ਵੀ।
ਇੱਧਰਲੇ ਪਾਸੇ ਸੱਟ ਉਹਦੇ, ਜਦੋਂ ਮੇਰੇ ਹੱਥ ਰੱਖਿਆ, ਧੜਕ ਚੱਲੀ, ਮੈਂ ਆਇਆ ਐ ਕਰਿਆ ਤੇ ਉਦੋਂ ਬਾਅਦ ਚੋਂ
ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98724667 ਤੇ ਕਾਲ ਆਈ ਸੀ ਵੀ ਮਾਲ ਰੋਡ ਤੇ ਮਲਟੀ ਪਾਰਕਿੰਗ ਦੇ ਕੋਲ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਸਾਡੇ ਟੀਮ ਦੇ ਵਲੰਟੀਅਰਸ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਦੱਸਿਆ ਵੀ ਇਹ ਗੱਡੀ ਬਹੁਤ ਤੇਜ਼ ਰਫ਼ਤਾਰ ਤੇ ਸੀਗੀ, ਜਿਹਦੇ ਵਿੱਚ ਚਾਰ ਜਣੇ ਸੀ, ਜਿਨ੍ਹਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਇਆ, ਜਿਹਦੇ ਵਿੱਚ ਦੋ ਦੀ ਉੱਥੇ ਸਿਵਲ ਹਸਪੀਟਲ ਇਲਾਜ ਦੌਰਾਨ ਡੈਥ ਹੋ ਗਈ। ਇੱਕ ਜਣਾ ਸੀਰੀਅਸ, ਇੱਕ ਜਣਾ ਠੀਕ ਹੈ। ਜਿਹੜਾ ਠੀਕ ਹੈ ਉਹਨੂੰ ਜਿਹੜਾ ਠੀਕ ਹੈ ਸਿਵਲ ਹਸਪੀਟਲ ਹੈ, ਤੇ ਜਿਹੜਾ ਸੀਰੀਅਸ ਉਹਨੂੰ ਦੇਸ਼ ਰੈਫਰ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਆਪਣੀ ਸਟੱਡੀ ਕਰਦੇ ਸੀ ਡਾਕਟਰ ਦੀ।
ਤੇ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆ ਗਈ ਸੀ। ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98724667 ਤੇ ਕਾਲ ਆਈ ਸੀ ਵੀ ਮਾਲ ਰੋਡ ਤੇ ਮਲਟੀ ਪਾਰਕਿੰਗ ਦੇ ਕੋਲ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਸਾਡੇ ਟੀਮ ਦੇ ਵਲੰਟੀਅਰਸ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਦੱਸਿਆ ਵੀ ਇਹ ਗੱਡੀ ਬਹੁਤ ਤੇਜ਼ ਰਫ਼ਤਾਰ ਤੇ ਸੀਗੀ, ਜਿਹਦੇ ਵਿੱਚ ਚਾਰ ਜਣੇ ਸੀ, ਜਿਨ੍ਹਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਇਆ, ਜਿਹਦੇ ਵਿੱਚ ਦੋ ਦੀ ਉੱਥੇ ਸਿਵਲ ਹਸਪੀਟਲ ਇਲਾਜ ਦੌਰਾਨ ਡੈਥ ਹੋ ਗਈ। ਇੱਕ ਜਣਾ ਸੀਰੀਅਸ, ਇੱਕ ਜਣਾ ਠੀਕ ਹੈ। ਜਿਹੜਾ ਠੀਕ ਹੈ ਉਹਨੂੰ ਜਿਹੜਾ ਠੀਕ ਹੈ ਸਿਵਲ ਹਸਪੀਟਲ ਹੈ, ਤੇ ਜਿਹੜਾ ਸੀਰੀਅਸ ਉਹਨੂੰ ਦੇਸ਼ ਰੈਫਰ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਆਪਣੀ ਸਟੱਡੀ ਕਰਦੇ ਸੀ ਡਾਕਟਰ ਦੀ।
ਤੇ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆ ਗਈ ਸੀ।